ਪਰ ਇੱਕ ਤੇ HDFC ਵਾਲਾ ਵੀ ਰੌਲਾ ਪਿਆ ਹੋਇਆ, ਸਰਕਾਰ ਕਹਿੰਦੀ ਕਿ HDFC ਨਾਲ ਅਸੀਂ ਯਾਰੀ ਤੋੜ ਦੇਣੀ ਆ ਬਈ, ਇਹ ਸਾਡਾ ਲੈਣ ਦੇਣ ਜਿਹੜਾ ਮੌਕੇ ਤੇ ਨਹੀਂ ਕਰ।
ਯਾਰੀ ਤੋੜ ਦੇਣੀ, ਤੂੰ ਬਦਮਾਸ਼ੀਆਂ ਕਰਦਾ।
ਇਹ ਕਹਿੰਦੇ ਪੈਸੇ ਪੁੱਠੇ ਮੰਗਾਏ ਸੀ ਤਾਂ ਛੇਤੀ ਛੇਤੀ ਪੈਸੇ ਪੁੱਠੇ ਨਹੀਂ ਕਰ ਰਹੇ। ਇਹ ਕੀ ਮਸਲਾ ਪੈ ਗਿਆ ਜੀ?
ਪਹਿਲੀ ਗੱਲ, ਅਸੀਂ ਇਹ ਸਵਾਲ ਆਪਣੀ ਸਰਕਾਰ ਨੂੰ ਕਿਉਂ ਨਹੀਂ ਕਰ ਪਾ ਰਹੇ? ਔਰ ਇਹ ਸਵਾਲ ਕਿਤੇ ਨਾ ਕਿਤੇ ਆਪੋਜੀਸ਼ਨ ਨੂੰ ਵੀ ਰਹੇਗਾ ਕਿ ਐਡੀ ਵੱਡੀ ਇਸ ਵੇਲੇ ਪੰਜਾਬ ਤੇ ਵਿਪਤਾ ਹੈ ਕਿ ਅਸੀਂ ਆਰਥਿਕ ਤੌਰ ਤੇ ਕਹਿ ਲਓ ਕਿ ਇੱਕ ਖੂਹ 'ਚ ਡਿੱਗਣ ਜਾ ਰਹੇ ਹਾਂ। ਤੁਸੀਂ ਸਿਰਫ ਤੇ ਸਿਰਫ ਅਖਬਾਰੀ ਜਾਂ ਸੋਸ਼ਲ ਮੀਡੀਆ ਦੇ ਬਿਆਨਾਂ ਤੱਕ ਮਹਦੂਦ ਹੋ, ਕੋਈ ਸੋਸ਼ਲ ਅਵੇਅਰਨੈਸ, ਕੋਈ ਲੋਕਾਂ ਦੇ ਵਿੱਚ ਜਾਗਰਤੀ ਲਹਿਰ, ਚੇਤਨਤਾ ਲਹਿਰ ਤੁਹਾਡੀ ਮਨਫੀ ਹੈ ਸਰ।
ਜੀ। ਬਿਲਕੁਲ ਨਹੀਂ ਹੈ, ਹੈ ਹੀ ਨਹੀਂ ਕਿਤੇ।
ਮੇਰਾ ਲਾਂਭਾ ਆਪੋਜੀਸ਼ਨ ਨੂੰ ਜ਼ਿਆਦਾ ਰਹਿੰਦਾ ਹੈ ਬਨਿਸਬਤ ਸੱਤਾਧਾਰੀਆਂ ਦੇ।
ਜੀ।
ਸੱਤਾਧਾਰੀਆਂ ਤਾਂ ਜੋ ਕਰ ਰਹੇ ਨੇ ਸਭ ਹੈ, ਪਰ ਜੋ ਤੁਹਾਡਾ ਰੋਲ ਹੈ ਕੀ ਉਹ ਨਿਭਾ ਹੋ ਰਿਹਾ ਹੈ?
ਹੂੰ ਹੂੰ ਜੀ।
ਵੱਡਾ ਸਵਾਲ ਮੀਡੀਆ ਦਾ ਕਿ ਭਾਈ ਜੋ ਤੁਹਾਡਾ ਰੋਲ ਸੀ ਨਿਭਾ ਹੋ ਰਿਹਾ ਹੈ? ਅਸੀਂ ਲੋਕਾਂ ਨੂੰ ਦੱਸਣਾ ਕੀ ਚੱਲ ਰਿਹਾ, ਜੇ ਸਾਨੂੰ ਆਪ ਹੀ ਨਹੀਂ ਪਤਾ ਜਾਂ ਅਸੀਂ ਆਪ ਹੀ ਕਹਿ ਲਓ ਕਿ ਕਿਤੇ ਨਾ ਕਿਤੇ ਟਾਈਮ ਪਾਸ ਕੰਮ ਕਰ ਰਹੇ ਹਾਂ, ਚਾਹੇ ਮੀਡੀਆ 'ਚ ਹਾਂ, ਚਾਹੇ ਅਸੀਂ ਆਪੋਜੀਸ਼ਨ 'ਚ ਹਾਂ, ਤਾਂ ਸਭ ਅਸੀਂ ਵੀ ਬੇਈਮਾਨ ਹੋਏ ਨਾ ਫਿਰ।
ਹੂੰ ਜੀ।
ਅਸੀਂ ਕਿੱਥੋਂ ਕਿੱਥੋਂ ਦੇ ਪਾਕੀਜ਼ਾ ਹੋਏ, ਅਸੀਂ ਕਿੱਥੋਂ ਦੇ ਸ਼ੁੱਧ ਹੋਏ, ਦੱਸੋ।
ਹੂੰ ਹੂੰ ਹੂੰ
ਦੂਜੀ ਗੱਲ, ਸਵਾਲ ਸੱਤਾਧਾਰੀਆਂ ਨੂੰ ਆ ਕਿ ਫਰਜ਼ ਕਰੋ ਹੁਣ ਤੁਸੀਂ 11 ਕੇ 12 ਡਿਪਾਰਟਮੈਂਟਾਂ ਦੇ ਮੰਤਰਾਲਿਆਂ ਜਿਹੜੇ ਮਹਿਕਮਿਆਂ ਦਾ ਕੰਮ ਕਰ, ਉਹਨਾਂ ਦੇ ਪੈਸੇ ਪੁੱਠੇ ਮੰਗਾ ਲਏ ਨੇ।
ਹੂੰ
ਸਰ ਇੱਕ ਸੀਵਰੇਜ ਪੈ ਰਿਹਾ, ਉਹ 50 ਕਰੋੜ ਦਾ ਪ੍ਰੋਜੈਕਟ ਹੈ, 20 ਉਹਦੇ ਚੋਂ ਲੱਗ ਚੁੱਕਾ ਹੈ, 30 ਤੁਸੀਂ ਪੁੱਠਾ ਮੰਗਾ ਲਿਆ।
ਜੀ। ਹੂੰ ਜੀ।
ਕੀ ਉਹ 30 ਵੇਲੇ ਸਿਰ ਜੇ ਉਹ ਪ੍ਰੋਜੈਕਟ ਦੀ ਮਿਆਦ ਹੈ ਹੁਣ ਦੇ ਦਿਓਗੇ? ਤੇ ਜੇ ਇਸ ਤਰ੍ਹਾਂ ਦੇ ਹਾਲਾਤ ਹੈ ਕਿ ਤੁਸੀਂ ਤਤਫਟ ਫੇਰ ਮੋੜ ਦਿਓਗੇ, ਤਾਂ ਫਿਰ ਪੁੱਠੇ ਲੈਣ ਦੀ ਨੌਬਤ ਹੀ ਕਿਉਂ ਆਈ?
ਹੂੰ ਕਿਉਂ ਆ ਰਹੀ?
ਵੱਡਾ ਸਵਾਲ ਆ। ਤੇ ਇਹਦਾ ਮਤਲਬ ਕਿਤੇ ਇਹ ਤੇ ਨਹੀਂ ਕਿ ਜਿਹੜੇ ਲੱਗੇ ਉਹ ਵੀ ਡੁੱਬ ਜਾਣ ਭਲਾ, ਉਹ ਸੀਵਰੇਜ ਉੱਥੇ ਦਾ ਉੱਥੇ, ਤੇ ਲੋਕ ਕਹਿਣ ਕਿ ਅਸੀਂ ਤੇ ਬਈ ਖੱਡਿਆਂ ਚੋਂ ਗੁਜ਼ਰ ਕੇ ਆਪਣੇ ਘਰਾਂ ਤੱਕ ਪਹੁੰਚਦੇ ਆ।
ਜੀ। ਉਹ ਜਿਹੜੇ ਖੱਡੇ ਪੱਟੇ ਗਏ ਉਹ। ਹੂੰ ਉਹਦੇ ਨਾਲ ਪਹਿਲਾਂ ਚੰਗੇ ਸੀ, ਜਿਵੇਂ ਕਹਿਣਾ ਹੁੰਦਾ ਬੰਦਾ।
ਇਹ ਹਾਲਾਤ ਨਾ ਬਣ ਜਾਣ। ਦੂਜੀ ਗੱਲ, HDFC ਨੂੰ ਜ਼ਿਆਦਾ ਪ੍ਰਮੋਟ ਕੀਤਾ ਗਿਆ ਕੈਪਟਨ ਸਰਕਾਰ ਵੇਲੇ।
ਹੂੰ
ਆ ਜਿਹੜਾ 1 ਕਰੋੜ ਰੁਪਏ ਦਾ ਚੈੱਕ ਦਿੱਤਾ ਜਾਂਦਾ, ਤੁਸੀਂ ਵੇਖਿਆ ਹੋਣਾ ਕਦੇ ਗੌਰ ਨਾਲ ਸ਼ਹੀਦਾਂ ਨੂੰ, ਉਹਦੇ ਤੇ HDFC ਲਿਖਿਆ ਹੁੰਦਾ, ਕਿਉਂਕਿ ਬਹੁਤ ਵੱਡਾ ਹਿੱਸਾ ਉਹ ਇੰਸ਼ੋਰੈਂਸ ਕਵਰ ਦੇ ਰੂਪ ਦੇ ਵਿੱਚ ਇਹਨਾਂ ਨੂੰ ਦਿੰਦੇ ਨੇ ਐਗਰੀਮੈਂਟ ਦੇ ਮੁਤਾਬਕ।
ਜੀ। ਲਿਖਿਆ ਹੁੰਦਾ। ਜੀ। ਬਿਲਕੁਲ ਬਿਲਕੁਲ।
ਠੀਕ ਹੈ ਜੀ।
ਹੂੰ
ਬਹੁਤ ਸਾਰੇ ਮੁਲਾਜ਼ਮਾਂ ਦੇ ਅਕਾਊਂਟ HDFC ਦੇ ਵਿੱਚ ਖੁਲਵਾਏ ਗਏ ਸਨ ਉਸ ਵੇਲੇ, ਜ਼ਬਰਦਸਤੀ ਖੁਲਵਾਏ ਗਏ ਸਨ।
ਜੀ। ਹੂੰ ਹੂੰ ਹੂੰ
ਵੈਸੇ ਤੇ ਇੰਪੈਨਲ ਕਰ ਦਿੰਦੇ ਆ ਨਾ, ਇੱਕ ਸੈੱਟ ਹੈ, ਸਟੇਟ ਬੈਂਕ ਆਫ ਇੰਡੀਆ ਆ ਗਿਆ ਜੀ, ਫਲਾਣਾ ਆ ਗਿਆ, ਬੈਂਕ ਆਫ ਇੰਡੀਆ ਆ ਗਿਆ, ਜਾਂ ਕੋਈ ਵੀ, ਹਨਾ, ਉਹ ਇੱਕ ਬਣਾਤਾ ਵੀ ਆ ਬੈਂਕ ਇਨਪੈਨਲ ਕਰ ਦਿੱਤੇ, ਤੁਸੀਂ ਇਹਨਾਂ ਦੇ ਵਿੱਚ ਖਾਤਾ ਖੁਲਾ ਲਓ।
ਜੀ ਜੀ
ਇੱਕ ਤਵੱਜੋ ਦਿੱਤੀ ਗਈ HDFC ਨੂੰ ਬਹੁਤ ਵਧੀਆ।
ਪਹਿਲ ਦੇ ਆਧਾਰ ਤੇ ਜਿਵੇਂ ਕੀਤਾ।
ਹੁਣ ਉਹਨਾਂ ਨੇ ਮਾੜੀ ਜਿਹੀ ਖੱਟਪੱਟ ਕੀਤੀ ਆ ਜਾਂ ਇਹਨਾਂ ਦੀ ਕਿਸੇ ਹੋਰ ਬੈਂਕ ਨਾਲ, ਨਿੱਜੀ ਬੈਂਕ ਨਾਲ ਸੈਟਿੰਗ ਹੋ ਗਈ ਹੋਏਗੀ ਕਿ ਤੁਸੀਂ ਸਾਡੇ ਵੱਲ ਆ ਜਾਓ। ਦੇਖੋ ਕਿ ਇਹ ਕੋਈ 1000 2000 ਆਪਣੇ ਵਾਂਗੂ ਥੋੜੀ ਕਿ ਅਗਲੇ ਨੇ ਜਾ ਕੇ ਸੇਵ ਕਰਨਾ।
ਹਾਂ ਜੀ। ਜੀ।
FDs ਹੁੰਦੀਆਂ ਨੇ, ਕਿੰਨਾ ਸੈਂਕੜੇ ਹਜ਼ਾਰਾਂ ਕਰੋੜ ਦਾ ਲੈਣ ਦੇਣ ਹੁੰਦਾ ਜੀ ਸਰਕਾਰਾਂ ਦਾ।
ਜੀ ਜੀ।
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੇ ਡੀ ਐਮਪੈਨਲ ਕਰ ਦਿੱਤਾ ਇਹਨਾਂ ਨੂੰ, HDFC ਵਾਲਿਆਂ ਨੂੰ। ਕਿਉਂ? ਕਿਉਂਕਿ ਇਹਨਾਂ ਦਾ ਜਿਹੜਾ ਧਨ ਗਿਆ ਸੀਗਾ, ਇਹਨਾਂ ਨੂੰ ਲੋੜ ਸੀ ਫੌਰੀ, ਉਹਨਾਂ ਨੇ ਕਿਤੇ ਦਿੱਤੇ ਨਹੀਂ ਹੈ। ਉਹਨਾਂ ਨੇ ਆਖਿਆ ਸਤਿ ਸ਼੍ਰੀ ਅਕਾਲ ਜੀ, ਜਾਓ ਤੁਸੀਂ ਆਪਦੇ ਘਰ ਤੇ ਅਸੀਂ ਆਪਦੇ ਘਰ ਚੰਗੇ ਆ। ਤਾਂ ਇਹਦਾ ਮਤਲਬ ਇਹੋ ਆ ਕਿ ਹਲਚਲ ਬਹੁਤ ਜ਼ਿਆਦਾ ਹੈ ਆਰਥਿਕ ਹਾਲਾਤ ਨੂੰ ਲੈ ਕੇ।
ਬਿਲਕੁਲ ਬਿਲਕੁਲ। ਕੋਈ ਸ਼ੱਕ ਨਹੀਂ।
ਪਰ ਜੇ ਅਸੀਂ ਸੱਥ 'ਚ ਜਾ ਕੇ ਜਾਂ ਕਿਤੇ ਕੈਫੇ 'ਚ ਜਾ ਕੇ ਇਹ ਗੱਲਾਂ ਕਰੀਏ ਤੇ ਅਗਲਾ ਕਹੇਗਾ ਬਕਵਾਸ ਕਿਉਂ ਮਾਰੀ ਜਾਂਦਾ, ਕੋਈ ਚੱਜ ਦੀ ਗੱਲ ਕਰ।
ਇਸ ਤੋਂ ਔਖਾ ਲੱਗਦਾ ਹੈ, ਪਰ ਜਦੋਂ ਇਹ ਚੀਜ਼ਾਂ ਅੱਗੇ ਆਉਣਗੀਆਂ ਉਦੋਂ ਸ਼ਾਇਦ ਉਦੋਂ ਵਕਤ ਲੰਘ ਗਿਆ ਹੋਊਗਾ।
ਹਾਂ, ਜੇ ਕੋਈ ਉਹੋ ਜਿਹੀ ਉਮਰ ਦੇ ਬੰਦੇ ਨਾਲ ਨਾ ਯਾਰ ਦੱਸ ਉਹਦੇ ਬਾਰੇ ਗੱਲ ਕਰੋ, ਕਿਹੋ ਜਿਹੀ ਲੱਗਦੀ ਆ, ਫਿਗਰ ਉਹਦਾ ਕਿਹੋ ਜਿਹਾ, ਫਿਕਰ ਛੱਡ ਫਿਗਰ ਦੇਖ।
ਹੂੰ। ਪਰ ਹਾਂ, ਪਰ ਇੱਕ ਉਮਰ ਤੱਕ ਹੀ ਹੁੰਦਾ ਜੀ, ਉਸ ਤੋਂ ਬਾਅਦ ਫਿਰ ਫਿਕਰ ਹੀ ਹੁੰਦੇ ਨੇ।
ਉਹੀ ਗੱਲ ਹੈ ਨਾ, ਹੁਣ ਤੁਸੀਂ ਕਰੀ ਜਾਇਓ ਚੈੱਕ ਤੇ ਜਦੋਂ ਫਿਕਰ ਪਏ ਨਾ ਕਿ ਘਰ ਵਾਲੀ ਨੂੰ ਆਹ ਕਿੱਥੋਂ ਲਿਆ ਕੇ ਦੇਣਾ, ਆਹ ਕਿੱਥੋਂ ਲਿਆ ਕੇ ਦੇਣਾ ਤੇ ਆਮਦਨ ਕਿੰਨੀ ਕੁ ਆ, ਫਿਰ ਪਤਾ ਲੱਗੇਗਾ।
ਜੀ। ਹੂੰ। ਜੀ।